ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਬੂਰੀ ਮੱਝ ਸੂਣ ਵਾਲੀ ਦਿਖਾ ਰਹੇ ਹਾਂ। ਖੜੇ ਆ ਪਿੰਡ ਬਾਠ ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੌਥੇ ਸੂਏ ਸੂਣ ਵਾਲੀ ਇੱਕ ਚੰਗੇ ਵਜਨ ਵਾਲੀ, ਸਰੀਰ ਪੱਖੋਂ ਮਿੱਤਰੋ ਸੋਹਣੀ ਤੇ ਥਣਲੇ ਵੀ ਦੀ ਬਣਤਰ ਸੋਹਣੀ ਹੈ, ਥੋੜ੍ਹੀ ਜਿਹੀ ਭਲ ਜ਼ਰੂਰ ਹੈ ਤੇ ਵਜਨ ਚੰਗਾ ਤੇ ਚੰਗੀ ਮਿੱਤਰੋ ਸਮੀ ਵੀ ਹੈ। ਪੂਰੀ ਜਾਣਕਾਰੀ ਮਿੱਤਰੋ ਆਪਾਂ ਹੀ ਦੇਵਾਂਗੇ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਪਿਛਲੇ ਸੂਏ ਦਾ ਮਾਲਕਾਂ ਦੇ ਦੱਸਣ ਦੇ ਮੁਤਾਬਕ ਦੁੱਧ ਤੇਰਾਂ ਚੌਦਾਂ ਜਿਹੜਾ ਇਹਨੇ ਕੱਢਿਆ ਵਾ ਤੇ ਚੌਥੇ ਸੂਏ ਸੂਣੀ ਹੈ, ਥੋੜ੍ਹੀ ਜਿਹੀ ਭਲ ਜ਼ਰੂਰ ਹੈ, ਵਜਨ ਚੰਗਾ ਤੇ ਚੰਗੀ ਮਿੱਤਰੋ ਸੰਭੀ ਵੀ ਹੈ। ਮੁੱਲ ਹੈਗਾ ਜੀ ਇਹਦਾ ਇੱਕ ਲੱਖ ਚਾਲੀ ਹਜ਼ਾਰ, ਚਾਲੀ ਦੇ ਵਿੱਚੋਂ ਥੋੜ੍ਹਾ ਘਣਾ ਮਾਣ ਤਾਣ ਹੋ ਜਾਣਾ। ਇੱਕ ਵਾਰੀ ਆਪਾਂ ਤੁਹਾਨੂੰ ਤੁਰਦੀ ਦਿਖਾ ਦਿੰਦੇ ਹਾਂ।
ਹੌਲੀ ਹੌਲੀ।
ਜਗ੍ਹਾ ਥੋੜ੍ਹੀ ਜ਼ਿਆਦਾ ਭੀੜੀ ਹੋਣ ਕਰਕੇ ਮਿੱਤਰੋ ਆਪਾਂ ਥੋੜ੍ਹੀ ਜਿਹੀ ਤੋਰ ਕੇ ਦਿਖਾਵਾਂਗੇ। ਮੋਹਲੇ ਬੰਨ ਅੰਦਰ ਹੀ ਬੰਦ ਹੋ ਜਾਂਦੀ ਜਗ੍ਹਾ ਵਾਲੀ, ਬਹੁਤ ਥੋੜ੍ਹੀ ਜਗ੍ਹਾ ਹੈ।
ਆ ਜਾ ਪੁੱਤ, ਆ ਜਾ, ਆ ਜਾ, ਆ ਜਾ।
ਬੰਦ ਜੀ, ਬੰਦ ਬੰਦ। ਤੇ ਪਿਛਲੇ ਸੂਏ ਦਾ ਮਿੱਤਰੋ ਆ ਕੱਟਾ ਨੀਲੀ ਰਾਵੀ ਬੂਰਾ। ਬਾਈ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਛਿਹੱਤਰ ਉਣਾਹਠ ਛੇ ਸੌ ਤਰੇਹਠ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਵਜਨ ਚੰਗਾ ਤੇ ਚੰਗੇ ਮਿੱਤਰੋ ਸੰਭੀ ਆ, ਘਰੇਲੂ ਹੈ ਵੀਡੀਓ ਹੈ, ਕੋਈ ਵਪਾਰ ਦਾ ਕੰਮ ਨਹੀਂ। ਤੇ ਤੇਰਾਂ ਚੌਦਾਂ ਲੀਟਰ ਇਹਨੇ ਦੁੱਧ ਫੇਰ ਆਪਾਂ ਕਹਿਣਾ ਵੀ ਪਿਛਲੇ ਸੂਏ ਦਾ ਕੱਢਿਆ ਵਾ ਤੇ ਚੌਥੇ ਸੂਏ ਮਾਲਕਾਂ ਦੇ ਦੱਸਣ ਦੇ ਮੁਤਾਬਕ ਇਹਨੇ ਸੂਣਾ।